ਵਿਧਾਨ ਸਭਾ ਹਲਕਾ ਫਿਲੌਰ ਦੇ ਪੈਂਦੇ ਪਿੰਡ ਛੋਕਰਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ ਵਿਸ਼ੇਸ਼ ਸੈਮੀਨਾਰ ਨਸ਼ਿਆਂ ਦੇ ਖਿਲਾਫ ਗ੍ਰਾਮ ਪੰਚਾਇਤ ਛੋਕਰਾਂ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਇਲਾਕੇ ਭਰ ਦੀਆਂ ਗ੍ਰਾਮ ਪੰਚਾਇਤਾਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਈਆਂ। ਇਸ ਮੌਕੇ ਐਸਐਚਓ ਫਿਲੌਰ ਸ਼੍ਰੀ ਸੰਜੀਵ ਕਪੂਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸਮੂਹ ਗ੍ਰਾਮ ਪੰਚਾਇਤਾਂ ਨੂੰ ਸੰਬੋਧਨ ਹੁੰਦਿਆਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਪੰਚਾਇਤਾਂ ਦੇ ਨਾਲ ਹੈ ਅਤੇ ਜੋ ਵੀ ਨਸ਼ਾ ਤਸਕਰ ਇਲਾਕੇ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹ ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਕਿਵੇਂ ਆਪਾਂ ਨਸ਼ਿਆਂ ਦੀ ਰੋਕਥਾਮ ਕਰ ਸਕਦੇ ਹਾਂ। ਗ੍ਰਾਮ ਪੰਚਾਇਤ ਛੋਕਰਾਂ ਵੱਲੋਂ ਸਹਿਯੋਗ ਦੇ ਰਹੀਆਂ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ।
ਕੋਈ ਵੀ ਨਸ਼ਾ ਨਹੀਂ ਮੈਂ ਵਿਕਣ ਦੇਣਾ ਆਪਣੇ ਇਲਾਕੇ 'ਚ। ਜਿੱਦਾਂ ਵੀ ਹੋ ਜਵੇ, ਮੇਰੀ ਬਦਲੀ ਕਹਿੰਦੀ ਹੋ ਜਵੇ, ਚਾਹੇ ਜੋ ਮਰਜ਼ੀ ਹੋ ਜਵੇ, ਪਰ ਮੈਂ ਅਸੀਂ ਇਹ ਚਾਹੁੰਦੇ ਸੀ ਵੀ ਲੇਡੀਜ਼ ਯਾਨੀ ਕਿ ਹੋ ਕੇ ਐਸਐਚਓ ਉਹ ਪਹੁੰਚ ਕੇ, ਇੰਨੀ ਪਹੁੰਚ ਤੇ ਬਾਅਦ ਵੀ ਉਹਨੇ ਆਪਣੀ ਇੰਨੀ ਯਾਨੀ ਕਿ ਠੱਲ ਪਾਈ ਪਈ ਆ ਇਲਾਕੇ ਦੇ ਵਿੱਚ। ਇਹੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਕੋਈ ਗੱਲ ਨਹੀਂ, ਤੁਸੀਂ ਕਰੋ ਰੱਖੋ, ਅਸੀਂ ਜ਼ਰੂਰ ਪਹੁੰਚਾਂਗੇ। ਐਸਐਚਓ ਫਿਲੌਰ ਵੀ ਆ ਰਹੇ ਨੇ, ਸਾਡੇ ਚੌਂਕੀ ਇੰਚਾਰਜ ਏਐਸਆਈ ਪਵਿੱਤਰ ਸਿੰਘ ਜੀ ਪਹੁੰਚ ਰਹੇ ਹਨ। ਅਸੀਂ ਉਹਨਾਂ ਨੂੰ ਇਹੀ ਦੱਸਿਆ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ ਪੂਰਾ। ਜਿਹੜਾ ਕੋਈ ਬੱਚਾ ਨਸ਼ੇ ਕਰਦਾ ਆ, ਅਸੀਂ ਉਹਦਾ ਇਲਾਜ ਕਰਾਵਾਂਗੇ, ਸਾਡੀ ਪੰਚਾਇਤ ਕਰਾਵੇਗੀ। ਦੂਸਰੀ ਗੱਲ ਆ, ਅਸੀਂ ਗੇਮਾਂ ਜਿਹੜੇ ਬੱਚੇ ਜਿੱਤ ਕੇ ਆਉਂਦੇ ਹਨ ਬਾਹਰੋਂ, ਕੋਈ ਗੇਮਾਂ ਚੋਂ ਜਿੱਤ ਕੇ ਆਉਂਦੇ, ਅਸੀਂ ਆਪਣੀ ਪੰਚਾਇਤ ਵੱਲੋਂ ਉਹਨਾਂ ਦਾ ਸਨਮਾਨਿਤ ਵੀ ਕਰਾਂਗੇ।
ਮੈਂ ਧੰਨਵਾਦ ਜਿਹੜਾ ਹੈ ਉਹ ਇਸ ਗ੍ਰਾਮ ਪੰਚਾਇਤ ਦਾ ਕਰਨਾ ਚਾਹੁੰਦਾ, ਕਿਉਂਕਿ ਮੇਰੀ ਪੱਚੀ ਸਾਲ ਦੀ ਸਰਵਿਸ ਹੋ ਗਈ। ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਕੈਂਪ ਆਰਗੇਨਾਈਜ਼ ਵੀ ਕੀਤੇ ਆ, ਲਗਾਏ ਵੀ ਆ, ਵੱਖੋ ਵੱਖਰੇ ਕੈਂਪਾਂ ਦੇ ਵਿੱਚ ਮੈਂ ਗਿਆ ਵੀ ਆ। ਇਕੱਲੇ ਸਿਹਤ ਮਹਿਕਮੇ ਵੱਲੋਂ ਵੀ ਕੈਂਪ ਲਗਾਏ ਆ, ਪਰ ਕਈ ਮਹਿਕਮਿਆਂ ਨੇ ਮਿਲ ਕੇ ਵੀ ਕੈਂਪ ਲਗਾਏ ਆ। ਸ਼ਮੂਲੀਅਤ ਸਾਰਿਆਂ ਦੇ ਵਿੱਚ ਕੀਤੀ ਆ, ਪਰ ਇੱਕ ਪਿੰਡ ਪੱਧਰ ਤੇ ਕਿਸੇ ਵੀ ਗ੍ਰਾਮ ਪੰਚਾਇਤ ਨੇ ਸਮਾਜ ਸੁਧਾਰ ਲਈ ਕੋਈ ਕੈਂਪ ਆਰਗੇਨਾਈਜ਼ ਕੀਤਾ ਹੋਵੇ ਤੇ ਮੈਨੂੰ ਨਿਮਾਣੇ ਨੂੰ ਵੀ ਮੌਕਾ ਦਿੱਤਾ ਹੋਵੇ, ਉਹ ਅੱਜ ਪਹਿਲੀ ਵਾਰ ਹੋਇਆ। ਮੈਂ ਬਹੁਤ ਬਹੁਤ ਸਰਪੰਚ ਸਾਹਿਬ ਦਾ ਤੇ ਸਮੂਹ ਪੰਚ ਸਾਹਿਬਾਨਾਂ ਦਾ, ਇਸ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰ ਸਭ ਤੋਂ ਜ਼ਿਆਦਾ ਜਿਹੜੀ ਆ ਸਿਹਤ ਖਰਾਬ ਹੋਣੀ, ਈਵਨ ਕਿ ਜ਼ਿੰਦਗੀ ਨੂੰ ਖਤਮ ਕਰਨਾ, ਉਹ ਚੀਜ਼ ਜਿਸ ਦੇ ਬਾਰੇ ਅੱਜ ਵਿਸ਼ੇਸ਼ ਸੈਮੀਨਾਰ ਜਿਹੜਾ ਆਯੋਜਿਤ ਕੀਤਾ ਗਿਆ, ਉਹ ਆ ਨਸ਼ੇ।
ਵੀ ਤੁਸੀਂ ਮੂਹਰੇ ਹੋ ਕੇ ਕੰਮ ਕਰੋ, ਜਦ ਕਿ ਸਭ ਤੋਂ ਵੱਡਾ ਕੰਮ ਸਰਕਾਰ ਦਾ ਨਸ਼ਿਆਂ ਦੇ ਬਰਖਲਾਫ, ਖਾਸ ਕਰਕੇ ਪੰਜਾਬ ਪੁਲਿਸ ਦਾ, ਤੇ ਆਪਣੇ ਬੱਚਿਆਂ ਨੂੰ ਸਮਝਾਉਣ ਲਈ ਮਾਪਿਆਂ ਦਾ ਵੱਡਾ ਯੋਗਦਾਨ ਹੁੰਦਾ। ਮਾਪਿਆਂ ਨੂੰ ਆਪਣੇ ਬੱਚਿਆਂ ਦੇ ਉੱਤੇ ਪੂਰੀ ਨਿਗਾਹ ਰੱਖਣੀ ਚਾਹੀਦੀ ਆ। ਸਭ ਤੋਂ ਵੱਡੀ ਜ਼ਿੰਮੇਵਾਰੀ ਮਾਂ-ਬਾਪ ਦੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਕੰਟਰੋਲ ਵਿੱਚ ਕਰਨ। ਬੱਚਿਆਂ ਨੂੰ ਵੀ ਚਾਹੀਦਾ ਕਿ ਜੇ ਉਹ ਬਹੁਤ ਵਧੀਆ ਨਸ਼ਾ ਕਰਨਾ ਚਾਹੁੰਦੇ ਆ ਤਾਂ ਆਪਣੇ ਮਾਂ-ਬਾਪ ਦੀ ਸੇਵਾ ਕਰਕੇ ਨਸ਼ਾ ਕਰਨ। ਇਹ ਤੋਂ ਵਧੀਆ ਕੋਈ ਨਸ਼ਾ ਨਹੀਂ ਜੇ ਉਹ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਆ। ਤੇ ਜਿਹੜੀ ਸਰਕਾਰ ਆ, ਇਹ ਵੱਡਿਆਂ ਵੱਡਿਆਂ ਨੂੰ ਨੱਥ ਪਾਵੇ, ਛੋਟੇ ਛੋਟੇ ਤਾਂ ਵਿਚਾਰੇ ਉੱਤੇ ਰੁਲ ਰੁਲ ਜਾਂਦੇ ਆ। ਤੇ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਵੱਡਿਆਂ ਨੂੰ ਹੱਥ ਪਾਵੇ। ਵੱਡਿਆਂ ਨੂੰ ਹੱਥ ਪਾਉਣ ਤੋਂ ਹਰੇਕ ਹੀ ਗੁਰੇਜ਼ ਕਰਦਾ। ਜੇ ਚੌਕੀਦਾਰ ਨੂੰ ਫੜਨਾ ਹੁੰਦਾ, ਮਿੰਟ ਇੱਕ ਲਾਉਂਦੇ ਆ, ਜੇ ਸਰਪੰਚ ਨੂੰ ਹੱਥ ਪਾਉਣਾ ਹੁੰਦਾ ਤਾਂ ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਆ। ਇਸ ਕਰਕੇ ਬੇਨਤੀ ਆ ਵੀ ਵੱਡਿਆਂ ਨੂੰ ਵੀ ਹੱਥ ਪਾਇਆ ਜਾਵੇ ਤਾਂ ਕਿ ਨਸ਼ੇ ਨੂੰ ਠੱਲ ਪਵੇ। ਸਭ ਤੋਂ ਵੱਡੀ ਬਿਮਾਰੀ ਆ ਨਸ਼ਾ, ਜਿਹੜਾ ਸਾਰੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਮੈਨੂੰ ਅੱਜ ਕੋਈ ਮਾਣ ਨਾ ਕਰੇ, ਮੈਨੂੰ ਅੱਜ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਇਸ ਪੰਜਾਬ ਦੇ ਵਿੱਚ ਜਿੱਥੇ ਸਿੱਖੀ ਦਾ ਪੂਰਾ ਬੋਲਬਾਲਾ ਸੀ, ਅੱਜ ਤਾਂ ਜਥੇਦਾਰਾਂ ਦੇ ਘਰ 'ਚ ਵੀ ਸਿੱਖੀ ਨਹੀਂ ਰਹੀ। ਸਿੱਖੀ ਨੂੰ ਵੱਧ ਤੋਂ ਵੱਧ ਫੈਲਾਓ ਤਾਂ ਕਿ ਲੋਕੀ ਨਸ਼ਿਆਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੇਰੇ ਪਿੰਡ ਦੇ ਵਿੱਚ ਜਿੰਨਾ ਨਸ਼ਾ ਸ਼ਾਇਦ ਆਲੇ ਦੁਆਲੇ ਕਿਸੇ ਪਿੰਡ 'ਚ ਹੋਵੇ, ਪਰ ਮੈਂ ਇਸ ਗੱਲ ਦੀ ਵਧਾਈ ਮਾਨਯੋਗ ਡਿਪਟੀ ਸੁਪਰਡੈਂਟ ਜੀ ਨੂੰ ਵਧਾਈ ਦਿੰਦਾ ਕਿ ਸਾਡੇ ਪਿੰਡ ਦੇ ਵਿੱਚ ਪਿੱਛੇ ਤੋਂ ਕੁਝ ਕੰਟਰੋਲ ਹੋਇਆ, ਕੰਟਰੋਲ ਹੋਇਆ ਪਰ ਰੁਕਿਆ ਨਹੀਂ। ਸੋ ਅਸੀਂ ਬੜੀ ਕੋਸ਼ਿਸ਼ ਕੀਤੀ, ਪਹਿਲੇ ਪੰਜ ਸਾਲ ਵੀ ਮੈਂ ਸਰਪੰਚ ਰਿਹਾ, ਉਸ ਵੇਲੇ ਵੀ ਕੀਤੀ ਕੋਸ਼ਿਸ਼, ਪਰ ਇਹ ਹੁਣ ਜਿਹੜੀ ਅੱਗੇ ਵਾਂਗ ਰਸ਼ ਤਾਂ ਨਹੀਂ ਪੈਂਦਾ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਰੋਕਣ ਨੂੰ, ਪਰ ਨਸ਼ਾ ਤਸਕਰਾਂ ਦਾ ਨੈਟਵਰਕ ਪੁਲਿਸ ਨਾਲੋਂ ਵੀ ਬੜਾ ਤੇਜ਼ ਹੈ। ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਸਾਡੇ ਆਉਣ ਲੱਗੇ, ਪਹਿਲਾਂ ਹੀ ਲੋਕ ਲੱਗ ਜਾਂਦੇ, ਭੱਜ ਜਾਂਦੇ ਆ। ਉਹਨਾਂ ਦੇ ਆਪਣੇ ਸੋਰਸ ਆ, ਕਿੱਦਾਂ ਪੈਸੇ ਖਰਚ ਕਰਦੇ, ਕੀ ਕਰਦੇ, ਕੀ ਨਹੀਂ ਕਰਦੇ। ਸੋ ਮੈਂ ਸਾਰੇ ਦਾ ਇਸ ਗੱਲੋਂ ਧੰਨਵਾਦੀ ਹਾਂ ਕਿ ਤੁਸੀਂ ਇਹ ਉਪਰਾਲਾ ਕੀਤਾ।
ਨਸ਼ੇ ਦੇ ਚਿੱਟੇ ਤੱਕ ਵੀ ਨਸ਼ੇ ਤੱਕ ਪਹੁੰਚ ਗਏ ਆ। ਅਸੀਂ ਆਪਣੇ ਘਰ ਦਾ ਤਾਂ ਨੁਕਸਾਨ ਕਰਦੇ ਆ, ਆਪਣੇ ਦੇਸ਼ ਦਾ, ਆਪਣੀ ਸਟੇਟ ਦਾ, ਜੋ ਵੀ ਆਪਣੇ ਪਿੰਡ ਨੂੰ ਤਾਂ ਨਸ਼ਾ ਮੁਕਤ ਕਰੇ। ਇਸ ਕਰਕੇ ਮੈਂ ਸਰਪੰਚ ਸਾਹਿਬ ਦਾ ਤੇ ਪੂਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲਾ ਉਲੀਕਿਆ ਹੈ, ਸੈਮੀਨਾਰ ਕਰਾਇਆ ਹੈ। ਤੇ ਇਸ ਦੇ ਵਿੱਚ ਜੋ ਵੀ ਆਪਣੇ ਹਿੱਸੇਦਾਰ ਹਨ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਨਸ਼ੇ ਦੇ ਵਿਰੁੱਧ ਇਸ ਆਪਣੇ ਸੈਮੀਨਾਰ ਵਿੱਚ ਹਿੱਸਾ ਲੈ ਰਹੇ ਹਨ।
ਇੱਕ ਘੁਣ ਵਾਂਗੂ ਖਾ ਰਹੇ ਆ ਤੇ ਜੋ ਸਾਡਾ ਯੂਥ ਆ, ਹੌਲੀ ਹੌਲੀ ਇਸ ਵੱਲ ਬੜਾ ਆਕਰਸ਼ਿਤ ਹੋ ਰਿਹਾ ਆ, ਇਹ ਸਾਡੀ ਜਵਾਨੀ ਨੂੰ ਖਾ ਰਿਹਾ ਆ। ਸੋ ਇਨਸਾਨ ਨਸ਼ੇ ਕਿਉਂ ਕਰਦਾ ਹੈ? ਇੱਕ ਦੋ ਗੱਲਾਂ ਮੈਂ ਕਹਿਣੀਆਂ ਚਾਹੁੰਦਾ। ਜਦੋਂ ਇਨਸਾਨ ਕਿਸੇ ਦੁੱਖ ਜਾਂ ਮੁਸੀਬਤ ਤੋਂ ਬਚਣ ਲਈ ਕੁਝ ਸਮੇਂ ਲਈ ਰਾਹਤ ਪਾਉਂਦਾ ਆ ਤੇ ਹੌਲੀ ਹੌਲੀ ਉਹ ਇਹਨਾਂ ਨਸ਼ਿਆਂ ਦਾ ਆਦੀ ਹੋ ਜਾਂਦਾ। ਇਸ ਸਮੇਂ ਸਾਡੀ ਜਿਹੜੀ will power ਆ, ਸਵੈ ਇੱਛਾ, ਉਹਨੂੰ ਸਾਨੂੰ ਸਟਰੋਂਗ ਕਰਨ ਦੀ ਲੋੜ ਹੈ। ਸੋ
ਜਾਂ ਮੇਰੇ ਵੀਰਾਂ ਦਾ ਜਿਹੜਾ ਇਦਾਂ ਹੀ ਰਿਹਾ, ਤਾਂ ਫਿਰ ਉਹ ਦਿਨ ਦੂਰ ਨਹੀਂ ਜਦੋਂ ਜੋ ਕੁਝ ਵੀ ਅੱਜ ਹੋ ਰਿਹਾ ਉਹ ਹੋਰ ਜ਼ਿਆਦਾ ਵੱਧ ਜਾਵੇਗਾ। ਸਭ ਤੋਂ ਪਹਿਲਾਂ ਪਿੰਡ ਛੋਕਰਾਂ ਦੀ ਗ੍ਰਾਮ ਪੰਚਾਇਤ ਜਿਹੜੀ ਆ ਉਹ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਔਰ ਇਹ ਜਿਹੜੇ ਪ੍ਰੋਗਰਾਮ ਆਰਗੇਨਾਈਜ਼ ਕਰਨ ਲਈ ਸਰਪੰਚ ਸਾਹਿਬ ਗੁਰਪਾਲ ਸਿੰਘ ਪਾਲੀ ਜੀ, ਜਿੰਨੇ ਵੀ ਇਹ ਪੰਚਾਇਤ ਮੈਂਬਰ ਨੇ, ਇਹ ਸਾਰੇ ਵਧਾਈ ਦੇ ਪਾਤਰ ਨੇ। ਉਹਨਾਂ
ਲਾਉਣ ਨਾਲ ਕੋਈ ਨਸ਼ਾ ਛੱਡ ਦੂਗਾ, ਉਹ ਨਹੀਂ ਹੋਣਾ। ਕੰਧਾਂ ਤੇ ਜਿੰਨੇ ਮਰਜ਼ੀ ਪੋਸਟਰ ਚਿਪਕਾ ਲਓ, ਓਨਾ ਨਸ਼ਾ ਨਹੀਂ ਮੁੱਕਣਾ। ਇਸ ਲਈ ਨਸ਼ੇ ਵਿਰੁੱਧ ਹਰ ਇਹ ਸਾਰਾ ਕੰਮ ਘਰ ਤੋਂ ਸਟਾਰਟ ਹੋਣਾ ਆ। ਜਿੱਦਾਂ ਸਰ ਨੇ ਕਿਹਾ, ਲਾਲ ਕਮਲ ਜੀ ਨੇ ਕਿਹਾ, ਮਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਬੱਚੇ ਨੂੰ ਕਰੈਕਟ ਕਰਨ ਦੇ ਲਈ, ਕਿਉਂਕਿ ਬੱਚਾ ਜਿਹੜਾ ਸਭ ਤੋਂ ਜ਼ਿਆਦਾ ਟਾਈਮ ਜਿਹੜਾ ਆਪਣੀ ਮਾਂ ਦੇ ਨਾਲ ਸਪੈਂਡ ਕਰਦਾ ਹੈ। ਸੋ ਇਹ ਚੀਜ਼ ਦੇ ਲਈ ਉੱਤੇ ਤੋਂ ਲੈ ਕੇ ਥੱਲੇ ਤੱਕ ਹਰ ਬੰਦੇ ਨੂੰ ਵਰਕਆਊਟ ਕਰਨ ਦੀ ਜ਼ਰੂਰਤ ਆ, ਚਾਹੀਦਾ ਆ। ਸਾਡੀ ਇੱਕ ਕਾਲ ਤੇ ਜਿਹੜਾ ਆ ਜੋ ਵੀ ਕੋਈ ਨਸ਼ਾ ਕਰਦਾ ਆ ਜਾਂ ਕੋਈ ਵੇਚਦਾ ਆ, ਜੇ ਅਸੀਂ ਕਾਲ ਕਰਦੇ ਆ ਤਾਂ ਤੁਹਾਨੂੰ ਉਹਦਾ ਪੋਜ਼ਿਟਿਵ ਰਿਸਪੌਂਸ ਦੇਣਾ ਚਾਹੀਦਾ ਕਿ ਤਾਂ ਸਾਨੂੰ ਵੀ ਲੱਗੇ ਵੀ ਸਾਡੀ ਸੁਣਵਾਈ ਹੋ ਰਹੀ ਆ।
ਦੇ ਕੇ ਚੱਲ ਜਾਂਦੇ ਆ, ਪਰ ਜਦ ਇਹ ਚੀਜ਼ਾਂ ਬੰਦੇ ਦੇ ਘਰ 'ਚ ਬੀਤਦੀ ਹੈ ਨਾ ਨਸ਼ੇ ਸੰਬੰਧੀ, ਫਿਰ ਉਹ ਕੋਸਦਾ ਹੈ ਪ੍ਰਸ਼ਾਸਨ ਨੂੰ ਕਿ ਆਹ ਚੀਜ਼। ਮੇਨ ਗੱਲ ਇਹ ਹੈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਇੱਕ ਨਸ਼ਾ ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਇੱਕ ਕੋਹੜ ਫੈਲ ਚੁੱਕਾ ਹੈ, ਜਿਹਨੂੰ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਜੜੋਂ ਖਤਮ ਕਰਨਾ ਚਾਹੁੰਦੀ ਹੈ, ਉਸ ਵਿਰੁੱਧ ਅਸੀਂ ਇੱਕ ਯੁੱਧ ਛੇੜਿਆ ਹੋਇਆ ਹੈ, ਉਸ ਨੂੰ ਲੈ ਕੇ ਇੱਕ ਮੁਹਿੰਮ ਹੈ।
ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਸੁਣਨ ਆਏ ਨੇ, ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਸ਼ਿਆਂ ਵਿਰੁੱਧ ਜੋ ਇਹ ਯੁੱਧ ਅੱਜ ਸ਼ੁਰੂ ਹੋਇਆ ਨਾ, ਇਹ ਯੁੱਧ ਬਹੁਤ ਪਹਿਲਾਂ ਸ਼ੁਰੂ ਹੋ ਜਾਂਦਾ ਤੇ ਸ਼ਾਇਦ ਅੱਜ ਆਪਾਂ ਨੂੰ ਇਹ ਪ੍ਰੋਗਰਾਮ ਕਰਨ ਦੀ ਨੌਬਤ ਨਾ ਆਉਂਦੀ। ਮੈਂ ਠੀਕ ਕਹਿ ਰਹੀ ਹਾਂ ਕਿ ਗਲਤ ਕਹਿ ਰਹੀ ਹਾਂ? ਠੀਕ ਕਹਿ ਰਹੀ ਹਾਂ ਨਾ? ਜੇ ਇਹੀ ਪ੍ਰੋਗਰਾਮ, ਮਤਲਬ ਕਿ ਇੰਨੀ ਅਵੇਅਰਨੈਸ ਜੋ ਅੱਜ ਸ਼ੁਰੂ ਹੋਈ ਹੈ ਨਾ, ਬਹੁਤ ਪਹਿਲਾਂ ਸ਼ੁਰੂ ਹੋ ਜਾਂਦੀ ਤਾਂ ਸਾਡਾ ਯੂਥ ਜੋ ਅੱਜ ਨਸ਼ਿਆਂ 'ਚ ਗਰਕ ਹੋ ਚੁੱਕਾ ਆ, ਉਹ ਬਚ ਜਾਣਾ ਸੀਗਾ। ਤੇ ਹੁਣ ਸਾਨੂੰ ਆਪਣੇ ਬੱਚਿਆਂ ਦਾ ਵੀ ਫਿਕਰ ਆ ਵੀ ਸਾਡੇ ਬੱਚੇ ਹਾਲੇ ਛੋਟੇ ਆ, ਪਰ ਉਹ ਜੋ ਬਾਹਰ
ਉਹ ਪਹਿਲਾਂ ਇੱਕ ਖਾਂਦਾ ਸੀ, ਫਿਰ ਦੋ ਖਾਣ ਲੱਗ ਪਏ। ਹੁਣ ਤਾਂ ਉੱਥੇ ਇੰਨਾ ਹੈਗਾ ਕਿ ਮਤਲਬ ਚੌਦਾਂ ਸਾਲ, ਤੇਰਾਂ ਸਾਲ ਦੇ ਬੱਚੇ ਵੀ ਇਸ ਦੀ ਮਾਰ ਝੱਲ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਆਪਣੇ ਅੰਦਰ ਅੰਦਰ ਸਰੀਰਕ ਤੌਰ ਤੇ ਕਮਜ਼ੋਰ ਹੋ ਰਹੇ ਆ। ਲਗਭਗ ਡਾਕਟਰ ਸਾਹਿਬ ਜੀ ਬੈਠੇ ਆ, ਇਹਨਾਂ ਨੂੰ ਪਤਾ ਹੈ, ਡਿਸਪੈਂਸਰੀ ਦੇ ਵਿੱਚ ਸਾਰਾ ਕਾਰਜਕਾਰ ਸੰਭਾਲਦੇ। ਮੇਰੀ ਸਾਡੀ ਜਿਹੜੀ ਮਤਲਬ ਅਸੀਂ ਪੰਚਾਇਤ ਵੱਲੋਂ ਆਪਣੀ ਉਹਨਾਂ ਦਾ ਗਿਣਤੀ ਕੀਤੀ ਹੈ, ਜਿਹੜਾ ਮਤਲਬ ਜਿਹੜੀ ਬਿਮਾਰੀਆਂ ਦੇ ਹੇਠ ਵਿੱਚ ਆ ਗਿਆ, ਦੋ ਸੌ ਤੋਂ ਲਗਭਗ ਕਾਲੇ ਪੀਲੀਏ ਦੇ ਮਰੀਜ਼ ਵੱਧ ਗਏ ਆ ਸਾਡੇ ਅੱਪਰੇ ਦੇ ਵਿੱਚ। ਉਹ ਸਮਝ ਲਓ ਮੌਤ ਉਹਨਾਂ ਦੇ ਉੱਪਰ ਮੰਡਰਾ ਰਹੀ ਆ, ਪਰ ਹਟ ਨਹੀਂ ਰਹੇ। ਅਸੀਂ ਸਮਝਾਉਂਦੇ ਵੀ ਆ, ਅਸੀਂ ਜਾ ਕੇ ਆਪ ਖੁਦ ਜਾ ਕੇ ਉੱਥੇ ਨਸ਼ੇੜੀਆਂ ਨਾਲ ਜਾਂ ਪੰਗਾ ਵੀ ਲੈ ਲਈਏ ਤਾਂ।
ਚੇਨ ਕਿੱਦਾਂ ਤੋੜੀ ਜਾ ਸਕਦੀ ਆ ਕਿ ਕੋਈ ਵੀ ਪਰਿਵਾਰ ਆ, ਉਹਦੇ ਵਿੱਚ ਜੇਕਰ ਪਿਓ ਸ਼ਰਾਬ ਪੀਂਦਾ ਆ ਤੇ ਉਹ ਪੁੱਤ ਤੋਂ ਕਦੇ ਵੀ ਪਿਆਜ਼ ਜਾਂ ਭੁਜੀਆ ਨਾ ਮੰਗਾਵੇ, ਕਿਉਂਕਿ ਪੁੱਤਰ ਨੇ ਜੋ ਦੇਖਣਾ ਆ ਉਹਨੇ ਉਹ ਹੀ ਕਰਨਾ ਹੈ। ਕਿਉਂਕਿ ਅਠਾਰਾਂ ਸਾਲ ਦਾ ਬੱਚਾ ਨਹੀਂ ਹੁੰਦਾ ਜਦੋਂ ਉਹ ਆਪਣੇ ਪਿਓ ਦੇ ਨਾਲ ਸੰਗਤ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹਦੇ ਵਿੱਚ ਮਾਂ ਵੀ ਕੁਛ ਨਹੀਂ ਕਹਿੰਦੀ ਹੈਗੀ, ਕਿਉਂਕਿ ਉਹਦਾ ਹਸਬੈਂਡ ਖੁਦ ਸ਼ਰਾਬ ਪੀ ਰਿਹਾ ਹੁੰਦਾ। ਮੈਂ ਵੀਹ ਸੌ ਇੱਕੀ ਦੇ ਸਰਵੇਖਣ ਦੀ ਗੱਲ ਕਰਦੀ ਹਾਂ ਕਿ ਜਦੋਂ ਪੰਜ ਪਰਸੈਂਟ ਜਿਹੜਾ ਸੀਗਾ ਨਸ਼ਾ ਸੀ ਸਿਰਫ ਪੰਜਾਬ ਦੇ ਵਿੱਚ, ਤੇ ਜਦੋਂ ਵੀਹ ਸੌ ਬਾਈ ਦਾ ਸਰਵੇਖਣ ਹੋਇਆ ਤਾਂ ਚੌਦਾਂ ਪੁਆਇੰਟ ਛੇ ਸੀ। ਤੁਸੀਂ ਆਪ ਹੀ ਸਮਝ ਲਾ ਲਓ ਕਿ ਅੱਧੇ ਨਾਲੋਂ ਵੱਧ ਜਿਹੜਾ ਸੀਗਾ ਉਹ ਟੱਪ।
ਬਹੁਤ ਸਾਰੇ ਸਾਡੇ ਸਤਿਕਾਰਯੋਗ ਸਾਥੀਆਂ ਨੇ ਮਾਲੀ ਸਹਾਇਤਾ ਦਿੱਤੀ, ਜਿਨ੍ਹਾਂ ਵਿੱਚੋਂ ਇੰਸਪੈਕਟਰ ਕਮਲਜੀਤ ਜੀ, ਉਹਨਾਂ ਨੇ ਪੰਜ ਹਜ਼ਾਰ ਰੁਪਏ ਵੀ, ਠਾਕਰ ਸਿੰਘ ਮਾਨ ਉਹਨਾਂ ਨੇ ਇਕੱਤੀ ਸੌ ਰੁਪਏ, ਬੀਡੀਪੀਓ ਦਫ਼ਤਰ ਫਿਲੌਰ ਤੋਂ ਜਗਰੂਪ ਸਿੰਘ ਜੀ ਗਿਆਰਾਂ ਸੌ ਰੁਪਏ ਦੇ ਕੇ ਗਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਗੱਲ ਹੈ, ਕੋਈ ਵੀ ਪਿੰਡ, ਕੋਈ ਵੀ ਘਰ ਲੈ ਲਓ, ਮੋਸਟਲੀ ਹਰ ਘਰ ਦੇ ਵਿੱਚ ਨਸ਼ਾ। ਮੈਡਮ ਕੁਲਵੀਰ ਜੀ ਨੇ ਦੱਸਿਆ ਕਿ ਨਸ਼ੇ ਦੀਆਂ ਕਿਸਮਾਂ, ਉਹਨਾਂ ਨੂੰ ਯੂਜ਼ ਕਿੱਦਾਂ ਕਰਨਾ, ਕਿੱਦਾਂ ਨਸ਼ਈ ਯੂਜ਼ ਕਰਦੇ ਨੇ। ਅੱਗੇ ਫੀਮ ਹੁੰਦੀ ਸੀ, ਡੋਡੇ ਹੁੰਦੇ ਸੀ, ਸ਼ਰਾਬ। ਸ਼ਰਾਬ ਪੀ ਕੇ ਨਾ ਜੇ ਕਿਸੇ ਵਿਅਕਤੀ ਨੇ ਆਪਣੀ ਘਰਵਾਲੀ ਨੂੰ ਕੁੱਟ ਦੇਣਾ, ਮਗਰੋਂ ਦੂਜੇ ਕਹਿਣਾ ਮੇਰੇ ਤੋਂ ਗਲਤੀ ਹੋ ਗਈ, ਪਤਾ ਸੀ ਸ਼ਰਾਬੀ। ਪੰਚ ਸਰਪੰਚ ਇਹ ਗੱਲ ਤਹਈਆ ਕਰ ਲਈਏ ਕਿ ਅਸੀਂ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕਰਾਉਣਾ ਹੈ, ਤਾਂ ਸਭ ਤੋਂ ਪਹਿਲਾਂ ਪਹਿਲ ਕਰਨੀ ਆਪਾਂ ਨੂੰ ਚਾਹੀਦੀ ਹੈ, ਕਿਉਂਕਿ ਅਸੀਂ ਖੁਦ ਜ਼ਿੰਮੇਵਾਰ ਹੁੰਦੇ ਹੋਏ ਕੋਈ ਵੀ ਨਸ਼ੇ ਦਾ ਵਿਅਕਤੀ ਨਸ਼ਾ ਸੇਵਨ ਕਰਦਾ ਜਾਂ ਉਹਦੀ ਤਸਕਰੀ ਕਰਦਾ ਫੜਿਆ ਜਾਂਦਾ ਸੀ, ਸਭ ਤੋਂ ਪਹਿਲਾਂ ਪਹੁੰਚ ਜਾਂਦੇ।
ਜੇ ਅਸੀਂ ਪਹੁੰਚਦੇ ਹਾਂ ਤਾਂ ਫਿਰ ਉਹਨਾਂ ਨਸ਼ੇ ਦੇ ਜਿਹੜੇ ਵਪਾਰੀ ਆ ਜਾਂ ਪੀਣ ਵਾਲੇ, ਉਹਨਾਂ ਦਾ ਹੌਸਲਾ ਹੋਰ ਵੱਧਦਾ। ਆਪਾਂ ਨੂੰ ਨਹੀਂ ਜਾਣਾ ਚਾਹੀਦਾ। ਹਾਂ, ਇੱਕ ਗੱਲ ਤੇ ਮੈਂ ਸਹਿਮਤ ਵੀ ਹਾਂ, ਨਹੀਂ ਵੀ ਸਹਿਮਤ, ਕਿਉਂਕਿ ਪੁਲਿਸ ਵਾਲੇ ਸੁਣਦੇ ਨੇ, ਧੱਕਾ ਵੀ ਇਹ ਕਰ ਜਾਂਦੇ ਨੇ। ਜਾਇਜ਼ ਹੋਵੇ ਅਸੀਂ ਉਹਦੇ ਨਾਲ ਨਹੀਂ ਜਾਵਾਂਗੇ। ਮੈਂ ਇਸ ਮੰਚ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੇਰੇ ਨਾਲ ਪੰਚ ਵੀ ਨੇ, ਪਰ ਅਸੀਂ ਜਾਇਜ਼ ਵਿਅਕਤੀ ਜਿਹੜਾ ਫੜਿਆ ਜਾਵੇ ਉਹਦੇ ਨਾਲ ਨਹੀਂ ਜਾਵਾਂਗੇ। ਹਾਂ, ਜੇ ਕਿਸੇ ਨਾਲ ਨਜਾਇਜ਼ ਹੁੰਦੀ ਹੈ ਤਾਂ ਉਹਦੇ ਨਾਲ ਹਰ ਥਾਂ, ਹਰ ਦਫ਼ਤਰ ਜਾ ਕੇ ਉਹਨੂੰ ਛਡਾਉਣ ਲਈ ਵਚਨਬੱਧ ਹੋਵਾਂਗੇ। ਨਸ਼ੇ ਨੂੰ ਰੋਕਣਾ ਸਾਡਾ ਧਰਮ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂਬਰ ਪੰਚਾਇਤ ਪਿੰਡ ਛੋਕਰਾਂ ਤੋਂ ਮਨਜੀਤ ਸਿੰਘ ਖਾਲਸਾ। ਸੋ ਅੱਜ ਦਾ ਵਿਸ਼ੇਸ਼ ਸੈਮੀਨਾਰ ਨਸ਼ਿਆਂ ਦੇ ਖਿਲਾਫ ਜਿਹੜਾ ਹੈ ਆ ਸਾਡੀ ਗ੍ਰਾਮ ਪੰਚਾਇਤ ਛੋਕਰਾਂ ਵੱਲੋਂ ਕੀਤਾ ਗਿਆ ਹੈ। ਸਾਡੀ ਗ੍ਰਾਮ ਪੰਚਾਇਤ ਛੋਕਰਾਂ ਵੱਲੋਂ ਪਹਿਲਾਂ ਹੀ ਮਤਾ ਪਾਇਆ ਗਿਆ ਹੈ ਕਿ ਕੋਈ ਵੀ ਅਗਰ ਵਿਅਕਤੀ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਤੇ ਗ੍ਰਾਮ ਪੰਚਾਇਤ ਉਸ ਦਾ ਸਾਥ ਨਹੀਂ ਦੇਵੇਗੀ ਅਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਅੱਜ ਵੀ ਅਸੀਂ ਇਹ ਤਾੜਨਾ ਕੀਤੀ ਹੈ ਕਿ ਕੋਈ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਦੀ ਜੁਰਤ ਨਾ ਕਰੇ। ਗ੍ਰਾਮ ਪੰਚਾਇਤ ਨਸ਼ਿਆਂ ਦੇ ਬਹੁਤ ਸਖਤ ਖਿਲਾਫ ਹੈ ਤੇ ਇਲਾਕੇ ਦੀਆਂ ਸਮੁੱਚੀਆਂ ਪੰਚਾਇਤਾਂ ਅਤੇ ਐਨ ਆਰ I ਭਰਾਵਾਂ, ਨਗਰ ਨਿਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਆਸ ਕਰਦੇ ਹਾਂ ਆਪ ਜੀ ਸਾਡਾ ਇਸੇ ਤਰ੍ਹਾਂ ਸਹਿਯੋਗ ਕਰੋਗੇ, ਸਾਡੇ ਇਹਨਾਂ ਉਪਰਾਲਿਆਂ ਦੇ ਵਿੱਚ ਸਾਡਾ ਸਾਥ ਦੇਵੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।